ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜਾ ਤੁਸੀਂ ਉਰੇ ਕੈਂਪ ਲਾਇਆ ਵਾ ਸੰਗਰੂਰ ਜ਼ਿਲ੍ਹੇ ਦੇ ਵਿੱਚ, ਮਾਤਾ ਦੇ ਮੰਦਿਰ ਦੇ ਵਿੱਚ।
ਹਾਂਜੀ। ਹਾਂਜੀ।
ਉਹ ਹੁਣ ਤੱਕ ਤੁਹਾਡੇ ਕਿੰਨੇ ਕੈਂਪ ਨੇ, ਹੋਰ ਕਿਹੜੀਆਂ ਕਿਹੜੀਆਂ ਸੇਵਾਵਾਂ ਤੁਸੀਂ, ਕਿਹੜੀਆਂ ਕਿਹੜੀਆਂ ਸੰਸਥਾ ਤੁਹਾਡੇ ਨਾਲ NRI ਦਾ ਸਹਿਯੋਗ ਕਰਦੇ ਨੇ?
ਗੁੱਡਵਿਲ ਸੁਸਾਇਟੀ 1980 ਤੋਂ ਬਠਿੰਡੇ ਦੇ ਵਿੱਚ ਕੈਂਪਾਂ ਤੋਂ ਸ਼ੁਰੂ ਹੋਈ ਸੀ, ਇਮਿਊਨਾਈਜੇਸ਼ਨ ਕੈਂਪ ਤੋਂ। ਉਸ ਤੋਂ ਚਲਦੇ ਚਲਦੇ blood donation camp, eye camp, heart checkup camp, ENT camp, general medical camp, railway station ਤੇ ਠੰਡੇ ਪਾਣੀ ਦੀ ਸੇਵਾ ਗਰਮੀਆਂ ਦੇ ਵਿੱਚ, ਗਰੀਬ ਲੜਕਿਆਂ ਦੀ ਸ਼ਾਦੀ ਕਰਨਾ, ਗਰੀਬ ਬੱਚਿਆਂ ਦੀ ਐਜੂਕੇਸ਼ਨ 'ਚ ਮਦਦ ਕਰਨਾ, ਇਹ ਸਾਰੇ ਕੰਮ ਕਰਦੀ ਹੈ। ਤੇ ਇਹ ਪਹਿਲੀ ਵਾਰੀ ਅਸੀਂ ਬਠਿੰਡੇ ਤੋਂ ਬਾਹਰ ਆ ਕੇ ਜਿਹੜਾ ਕੈਂਪ ਲਗਾ ਰਹੇ ਹਾਂ ਸੰਗਰੂਰ ਦੇ ਵਿੱਚ, ਇਹ ਸਾਡੇ ਮੁੱਖ ਮਹਿਮਾਨ ਹੈਗੇ, ਇਹਨਾਂ ਦੇ ਸਹਿਯੋਗ ਨਾਲ ਅਸੀਂ ਲਗਵਾ ਰਹੇ ਹਾਂ ਇਹ ਇੱਥੇ ਕੈਂਪ। 68ਵਾਂ ਕੈਂਪ ਹੈ ਸਾਡਾ ਇਹ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਲੋਕਾਂ ਦਾ ਵੱਧ ਤੋਂ ਵੱਧ ਭਲਾ ਹੋ ਸਕੇ। ਜਿਹੜਾ ਇਹ ਹੈਗੇ ਕੈਟਰੈਕਟ ਦਾ ਕੰਮ, ਚਿੱਟੇ ਮੋਤੀਆ ਬਹੁਤ ਫੈਲਿਆ ਹੋਇਆ ਹੈ। ਪੰਜਾਬ 'ਚ ਤਾਂ ਬਹੁਤ ਫੈਲਿਆ ਹੈ, ਬਾਹਰ ਵੀ ਬਹੁਤ ਹੈ, ਲੇਕਿਨ ਪੰਜਾਬ 'ਚ ਸਭ ਤੋਂ ਜ਼ਿਆਦਾ ਹੈ। ਤੇ ਪੰਜਾਬ 'ਚ ਇਹੋ ਜਿਹੇ ਲੋਕ ਹੈ ਜਿਹੜੇ ਕੈਂਪਾਂ 'ਚ ਵੀ ਨਹੀਂ ਆਉਂਦੇ। ਅਸੀਂ ਅਨਾਉਂਸਮੈਂਟ ਕਰਾਉਂਦੇ ਹਾਂ ਪਿੰਡ ਪਿੰਡ ਜਾ ਕੇ, ਗਲੀ ਗਲੀ ਜਾ ਕੇ, ਲੇਕਿਨ ਲੋਕ ਫੇਰ ਵੀ ਨਹੀਂ ਆਉਂਦੇ। ਇਹ ਬੜੇ ਅਨਭਾਗੀ ਹੈਗੇ, ਜਾਂ ਤਾਂ ਉਹਨਾਂ ਦੇ ਬੱਚੇ ਜਾਂ ਉਹਨਾਂ ਨੂੰ ਕੋਈ ਗਾਈਡ ਨਹੀਂ ਸਹੀ ਕਰਦਾ ਤਾਂ ਨੇ। ਸਾਡੇ ਦੇ ਕੈਂਪ ਦੇ ਵਿੱਚ, ਸੁਸਾਇਟੀ ਦੇ ਕੈਂਪ 'ਚ, ਜਦੋਂ ਦੀ ਸੁਸਾਇਟੀ ਬਣੀ ਆ 1980 ਤੋਂ ਅੱਜ ਤੱਕ ਇੱਕ ਪੈਸਾ ਨਹੀਂ ਲੱਗਦਾ ਕਿਸੇ ਕੈਂਪ 'ਚ, ਕਿਸੇ ਦਵਾਈ ਦਾ, ਕਿਸੇ ਚੀਜ਼ ਦਾ। ਹੁਣ ਅੱਖਾਂ ਦੇ ਕੈਂਪ ਦੇ ਵਿੱਚ ਮਰੀਜ਼ਾਂ ਦਾ, ਮਰੀਜ਼ਾਂ ਦੇ ਨਾਲ ਜਿਹੜੇ ਆਏ ਹੋਏ ਹੈਗੇ, ਉਹਨਾਂ ਦਾ ਖਾਣਾ ਪੀਣਾ ਸਭ ਮੁਫਤ, ਮਰੀਜ਼ਾਂ ਨੂੰ ਦਵਾਈਆਂ ਬਿਲਕੁਲ ਮੁਫਤ, ਅਤੇ ਜਿਹੜੇ ਹੈਗੇ ਆਪਰੇਸ਼ਨ ਕਰਾਂਗੇ ਚਿੱਟੇ ਮੋਤੀਏ ਦੇ, ਉਹਨਾਂ ਦੇ ਵਿੱਚ ਲੈਂਸ ਬਿਲਕੁਲ ਮੁਫਤ। ਕਿਸੇ ਦਾ 1 ਰੁਪਿਆ ਅੱਜ ਤੱਕ ਨਹੀਂ ਲੱਗਿਆ, ਨਾ ਹੁਣ ਲੱਗੇ, ਨਾ ਅੱਗੇ ਲੱਗੇ। ਇਹ ਸਭ ਪਰਮਾਤਮਾ ਦੀ ਕਿਰਪਾ ਗੁੱਡਵਿਲ ਤੇ ਹੈ ਤੇ ਗੁੱਡਵਿਲ ਇਹ ਚਲਾਈ ਜਾਂਦੀ ਹੈ। ਹੁਣ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ, ਜਿੰਨੇ ਜ਼ਿਆਦਾ ਤੋਂ ਜ਼ਿਆਦਾ ਆਣਗੇ, ਸਾਰਿਆਂ ਦੇ ਅਸੀਂ ਆਪਰੇਸ਼ਨ ਕਰਾਂਗੇ, ਕੋਈ ਪੈਸਾ ਨਹੀਂ ਲੱਗੇਗਾ, ਵਧੀਆ ਲੈਂਸ ਪਾਵਾਂਗੇ ਤੇ ਬਸ।
ਜਿਹੜਾ ਡਾਕਟਰ ਅੱਜ, ਕਿਹੜਾ ਡਾਕਟਰ ਆਇਆ?
ਡਾਕਟਰ ਪਰਮਜੀਤ ਸਿੰਘ ਹੈਗੇ ਬਠਿੰਡਾ ਅਤੇ ਸੰਗਰੂਰ ਦੇ, ਤੇ ਨਾਲ ਡਾਕਟਰ ਸੰਜੇ ਹੈ, ਸਾਡੇ ਗੁੱਡਵਿਲ ਸੁਸਾਇਟੀ ਦੇ, ਗੁੱਡਵਿਲ ਹਸਪਤਾਲ ਦੇ ਡਾਕਟਰ ਹੈ, ਉਹ ਦੋਨੋਂ ਚੈੱਕਅਪ ਕਰ ਰਹੇ ਹੈ, ਲੇਕਿਨ ਆਪਰੇਸ਼ਨ ਕੱਲੇ ਡਾਕਟਰ ਪਰਮਜੀਤ ਸਿੰਘ ਹੀ ਕਰਨਗੇ।
ਪ੍ਰਧਾਨ ਜੀ, ਹੁਣ ਤੱਕ ਕਿੰਨੇ ਹਜ਼ਾਰ ਆਪਰੇਸ਼ਨ ਹੋ ਗਿਆ ਹੋਊਗਾ?
ਤਕਰੀਬਨ 40,000 ਤੱਕ ਆਪਰੇਸ਼ਨ ਸੁਸਾਇਟੀ ਨੇ ਕਰਤੇ, 40,000 ਅਸੀਂ ਬਲੱਡ ਡੋਨੇਸ਼ਨ ਵੀ ਕਰਵਾਈ ਹੋਈ ਹੈ।
40,000 ਦੇ ਕਰੀਬ ਬਲੱਡ ਡੋਨੇਸ਼ਨ ਵੀ ਸੁਸਾਇਟੀ ਨੇ ਕਰਵਾਈ ਹੋਈ ਹੈ। 40,000 ਦੇ ਕਰੀਬ ਅੱਖਾਂ ਦੇ ਆਪਰੇਸ਼ਨ ਵੀ ਲੋਕਾਂ ਦੇ ਸੁਸਾਇਟੀ ਨੇ ਕਰਵਾਏ ਹੋਏ ਹੈ। ਇਹ ਸਾਰਾ ਲੋਕਾਂ ਦੇ ਸਹਿਯੋਗ ਨਾਲ ਹੀ ਚੱਲਦੀ ਹੈ। ਸੁਸਾਇਟੀ ਨੇ ਜਿਸ ਵੇਲੇ ਸ਼ੁਰੂ ਕੀਤੀ ਸੀ 1980 ਦੇ ਵਿੱਚ, 100-100 ਰੁਪਇਆ 10 ਮੈਂਬਰਾਂ ਨੇ ਪਾ ਕੇ ਸ਼ੁਰੂ ਕੀਤੀ ਸੀ ਤੇ ਅੱਜ ਸੁਸਾਇਟੀ ਕੋਲ ਆਪਣਾ ਹਸਪਤਾਲ ਹੈ। ਉਸ 'ਚ ਪੰਜ ਡਾਕਟਰ ਹੈ, ਹੱਡੀਆਂ ਦੇ, ਦੰਦਾਂ ਦੇ, ਅੱਖਾਂ ਦੇ, ਜਨਰਲ ਫਿਜ਼ੀਸ਼ੀਅਨ, ਲੇਡੀ ਡਾਕਟਰ ਤੇ ਫਿਜ਼ੀਓਥੈਰੇਪਿਸਟ, ਇਹ ਪੰਜ ਡਾਕਟਰ ਹੈ।
ਪ੍ਰਧਾਨ ਜੀ, ਜਿਹੜਾ ਤੁਸੀਂ ਹੋਰ ਉੱਥੇ ਆਪਦੇ ਹਸਪਤਾਲ ਖੁੱਲੇ ਹੋਏ ਨੇ, ਉੱਥੇ ਕਿਹੜੀਆਂ ਕਿਹੜੀਆਂ ਸਹੂਲਤਾਂ ਨੇ ਲੋਕਾਂ ਵਾਸਤੇ, ਕਿੰਨਾ ਫ੍ਰੀ ਹੁੰਦਾ ਹੈ ਤੇ ਲੋਕਾਂ ਨੂੰ ਕੀ ਸੁਨੇਹਾ ਦਿਓਗੇ ਇੱਥੋਂ ਤੁਸੀਂ ਸੁਣੋਗੇ?
ਸਾਡੇ ਹਸਪਤਾਲ ਦੇ ਵਿੱਚ 20 ਰੁਪਏ ਪਰਚੀ ਫੀਸ ਲੈ ਕੇ ਦਵਾਈ ਸਭ ਪੇਸ਼ੈਂਟ ਨੂੰ ਮੁਫਤ ਦਿੱਤੀ ਜਾਂਦੀ ਹੈ, 20 ਰੁਪਏ ਪਰਚੀ ਫੀਸ ਲੈ ਕੇ।
ਇੱਕ ਤਾਂ ਇਹ ਦੱਸ ਦਿਓ ਵੀ ਬਠਿੰਡੇ ਕਿੱਥੇ ਹਸਪਤਾਲ ਆ ਇਹ?
ਬਠਿੰਡੇ ਪਰਸਰਾਮ ਨਗਰ ਰੇਲਵੇ ਸਟੇਸ਼ਨ ਦੇ ਨੇੜੇ, ਅੰਡਰਬ੍ਰਿਜ ਟੱਪਣ ਸਾਰ ਰੇਲਵੇ ਸਟੇਸ਼ਨ ਦੇ ਕੋਲ ਪਰਸਰਾਮ ਨਗਰ ਦੇ ਵਿੱਚ ਗੁੱਡਵਿਲ ਹਸਪਤਾਲ ਹੈਗਾ। ਉੱਥੇ ਇਹ ਅਸੀਂ ਸਾਰੇ ਇਲਾਜ ਕਰਦੇ ਹਾਂ। ਇਹ ਸੁਸਾਇਟੀ ਦਾ ਹਸਪਤਾਲ ਹੈ, ਲੋਕਾਂ ਦਾ ਹਸਪਤਾਲ ਹੈ, ਅਸੀਂ ਤਾਂ ਉੱਥੇ ਸੇਵਾਦਾਰ ਹੈ।
ਬਹੁਤ ਵਧੀਆ ਗੱਲਬਾਤ ਲੱਗੀ ਤੁਹਾਡੇ ਨਾਲ।
ਇੱਕ ਹੋਰ ਗੱਲ ਵੀ ਦੱਸ ਦੇਵਾਂ, ਸੁਸਾਇਟੀ ਦਾ ਸਕੂਲ ਵੀ ਹੈਗਾ, ਸਕਿੱਲ ਸੈਂਟਰ ਵੀ ਹੈਗਾ, ਜਿੱਥੇ ਤਕਰੀਬਨ ਫ੍ਰੀ ਵਾਂਗੂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਦੋਸਤੋ। ਅੱਜ ਕੈਂਪ ਲੱਗਿਆ ਹੋਇਆ, ਉਹਨਾਂ ਦੇ ਆਗੂਆਂ ਨਾਲ ਗੱਲਬਾਤ ਹੋ ਰਹੀ ਹੈ, NRI ਭਰਾ ਸਾਡੇ ਆਏ ਹੋਏ ਨੇ। ਤੇ ਦਿਖਾਉਣੇ ਸਾਰੇ ਡਾਕਟਰਾਂ ਦੇ ਨਾਲ ਗੱਲਬਾਤ ਕਰਾਵਾਂਗੇ ਤੁਹਾਡੀ।
ਹਰ ਮਹੀਨੇ ਸੁਸਾਇਟੀ ਗੁੱਡਵਿਲ ਹਸਪਤਾਲ ਗਰਭਵਤੀ ਔਰਤਾਂ ਨੂੰ, 50 ਔਰਤਾਂ ਨੂੰ ਪੌਸ਼ਟਿਕ ਆਹਾਰ, ਜਿਨ੍ਹਾਂ ਦੇ ਬੱਚੇ ਤੇ ਬੱਚੇ ਦੀ ਮਾਂ ਵਾਸਤੇ, ਉਹ ਫ੍ਰੀ ਦਿੰਦੇ ਆ ਹਰ ਮਹੀਨੇ 50 ਲੇਡੀਜ਼ ਨੂੰ। ਜਿੰਨੀ ਦੇਰ ਬੱਚਾ ਨਹੀਂ ਹੁੰਦਾ, ਉਨੀ ਦੇਰ ਦੇਈ ਰੱਖਦੇ ਆ। ਜਦੋਂ ਬੱਚਾ ਹੋ ਗਿਆ, ਬੱਚਾ ਹੋਣ ਤੋਂ ਬਾਅਦ ਵੀ ਇੱਕ ਮਹੀਨਾ ਅਸੀਂ ਦਿੰਦੇ ਆ, ਉਸ ਤੋਂ ਬਾਅਦ ਇਹ ਤਾਂ ਬੰਦ ਹੀ ਹੋ ਜਾਣਾ ਹੈਗਾ। ਹਰੇਕ ਮਹੀਨੇ 50 ਕੁ ਲੇਡੀਜ਼ ਨੂੰ, ਕੱਲ ਹੀ ਦੇ ਕੇ ਆਇਆ, ਕੱਲ 28 ਤਰੀਕ ਸੀਗੀ, ਆਖਰੀ ਸ਼ਨੀਵਾਰ ਦਿੰਦੇ ਆ, ਕੱਲ ਹੀ ਦਿੱਤਾ 43 ਲੇਡੀਜ਼ ਨੂੰ।
ਬਹੁਤ ਵਧੀਆ ਜੀ। ਇੱਕ ਵਾਰ
ਪ੍ਰਵੀਨ ਆ ਜਾ ਯਾਰ, ਪ੍ਰਵੀਨ ਆ ਜਾ।
ਗੁੱਡਵਿਲ ਬਠਿੰਡੇ ਦੀ ਹੈ।